ਹਾਂਜੀ, PUNJABI GYAN channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ 9ਵੀਂ ਅਤੇ 10ਵੀਂ ਵਿਸ਼ਾ ਪੰਜਾਬੀ ਦੀ ਅਭਿਆਸ ਸ਼ੀਟ 8 ਨੂੰ ਹੱਲ ਕਰਾਂਗੇ। ਸਾਰੇ ਬੱਚੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਆਪਣੇ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਮਾਤ 9ਵੀਂ ਤੇ ਜਮਾਤ 10ਵੀਂ ਦੋਨਾਂ ਜਮਾਤਾਂ ਲਈ ਹਫ਼ਤਾਵਾਰੀ ਅਭਿਆਸ ਸ਼ੀਟ 8 ਸੇਮ ਹੈ, ਇੱਕੋ ਸ਼ੀਟ ਹੈ। ਵਿਸ਼ਾ ਪੰਜਾਬੀ, ਪ੍ਰਸ਼ਨ ਨੰਬਰ 1 ਤੋਂ 5। ਪੈਰੇ ਨੂੰ ਪੜ੍ਹ ਕੇ ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਹਾਂਜੀ, ਪੈਰੇ ਨੂੰ ਧਿਆਨ ਨਾਲ ਪੜ੍ਹਿਓ ਤੇ ਜਿਹੜੇ ਪ੍ਰਸ਼ਨ ਦਿੱਤੇ ਹੋਏ ਨੇ ਉਹਨਾਂ ਦੇ ਉੱਤਰ ਟਿਕ ਕਰਨੇ ਨੇ। ਪਹਿਲਾ ਪ੍ਰਸ਼ਨ, ਲੇਖਕ ਦੇ ਦਿਨ ਰਾਤ ਤਿਉਹਾਰਾਂ ਵਰਗੇ ਕਦੋਂ ਹੁੰਦੇ ਸਨ? ਹਾਂਜੀ, ਇਹਦਾ ਉੱਤਰ ਆਊਗਾ ਦੂਜਾ, ਬੇਬੇ ਜਦੋਂ ਘਰ ਵਿੱਚ ਹੁੰਦੀ। ਦੂਜਾ ਪ੍ਰਸ਼ਨ, ਬੇਬੇ ਦੇ ਹੁੰਦਿਆਂ ਲੇਖਕ ਨੂੰ ਘਰ ਕਿਹੋ ਜਿਹਾ ਜਾਪਦਾ? ਹਾਂਜੀ, ਇਹਦਾ ਉੱਤਰ ਆਊਗਾ ਪਹਿਲਾ, ਜਿਉਂਦਾ ਜਾਗਦਾ ਪੂਰਾ ਜਾਪਦਾ। ਤੀਜਾ ਪ੍ਰਸ਼ਨ, ਬੇਬੇ ਦੀ ਗੈਰ ਹਾਜ਼ਰੀ ਵਿੱਚ ਬਾਪੂ ਕਿਸ ਗੱਲ ਦਾ ਧਿਆਨ ਰੱਖਦਾ ਸੀ? ਹਾਂਜੀ, ਇਹਦਾ ਉੱਤਰ ਆਊਗਾ ਪਹਿਲਾ, ਬੱਚੇ ਨਾ ਝਿੜਕਣ ਦਾ। ਉਸ ਤੋਂ ਬਾਅਦ ਚੌਥਾ ਪ੍ਰਸ਼ਨ, ਪੈਰੇ ਅਨੁਸਾਰ ਬੇਬੇ ਕਈ ਵਾਰ ਕਿਉਂ ਰੋਂਦੀ ਸੀ? ਇਹਦਾ ਉੱਤਰ ਆਊਗਾ ਜੀ ਤੀਜਾ, ਬੇਬੇ ਕੋਲ ਕਾਪੀਆਂ ਲਈ ਪੈਸੇ ਨਾ ਹੋਣ ਕਰਕੇ। ਉਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਲੇਖਕ ਲਈ ਨਵੇਂ ਕੱਪੜੇ ਅਤੇ ਕਿਤਾਬਾਂ ਦਾ ਪ੍ਰਬੰਧ ਬੇਬੇ ਕਿਵੇਂ ਕਰਦੀ? ਹਾਂਜੀ, ਇਹਦਾ ਉੱਤਰ ਆਊਗਾ ਪਹਿਲਾ, ਨਾਨਕਿਆਂ ਕੋਲ ਜਾ ਕੇ। ਉਸ ਤੋਂ ਬਾਅਦ 6 ਤੋਂ 10 ਪ੍ਰਸ਼ਨ ਨੇ ਜਿਹੜੇ ਅੱਗੇ ਅਗਲੇ, ਉਹਨਾਂ ਦੇ ਉੱਤਰ ਵੀ ਆਪਾਂ ਨੇ ਇਸ ਪੈਰੇ ਨੂੰ ਪੜ੍ਹ ਕੇ ਦੇਣੇ ਨੇ। ਪੈਰੇ ਨੂੰ ਧਿਆਨ ਨਾਲ ਪੜ੍ਹਨਾ ਅਤੇ ਜਿਹੜੇ ਅੱਗੇ ਪ੍ਰਸ਼ਨ ਦਿੱਤੇ ਹੋਏ ਨੇ ਉਹਨਾਂ ਦੇ ਉੱਤਰ ਟਿਕ ਕਰਨੇ ਨੇ। ਛੇਵਾਂ ਪ੍ਰਸ਼ਨ, ਅੱਜ ਦਾ ਮਨੁੱਖ ਮਸ਼ੀਨੀ ਪੱਧਰ 'ਤੇ ਕਿਵੇਂ ਪੁੱਜ ਗਿਆ? ਹਾਂਜੀ, ਇਹਦਾ ਉੱਤਰ ਆਊਗਾ ਚੌਥਾ। ਚੌਥੇ ਦੇ ਵਿੱਚ ਦੋ ਆਪਸ਼ਨਾਂ ਦਿੱਤੀਆਂ ਹੋਈਆਂ ਨੇ। ਦੂਜਾ ਦਿੱਤਾ ਹੋਇਆ ਪਹਿਲਾਂ ਆਪਸੀ ਮੁਕਾਬਲੇ ਕਾਰਨ, ਤੀਜਾ ਦਿੱਤਾ ਹੋਇਆ ਪਦਾਰਥਵਾਦੀ ਸੋਚ ਕਾਰਨ। ਇਹ ਦੋਨੋਂ ਸਹੀ ਨੇ, ਇਸ ਕਰਕੇ ਦੋਨਾਂ ਨੂੰ 4 ਨੰਬਰ ਦੇ ਵਿੱਚ ਐਡ ਕਰਤਾ ਇਹਨਾਂ ਨੇ, ਉੱਤਰ 2 ਅਤੇ 3 ਦੋਵੇਂ, ਇਸ ਕਰਕੇ ਇਹਦਾ ਉੱਤਰ ਆਊਗਾ ਚੌਥਾ। ਅੱਗੇ ਸੱਤਵਾਂ, ਮਨੁੱਖ ਦੀਆਂ ਸਮਾਜਿਕ ਅਤੇ ਆਤਮਿਕ ਲੋੜਾਂ ਅਧੂਰੀਆਂ ਕਿਉਂ ਰਹਿ ਜਾਂਦੀਆਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਪਹਿਲਾ, ਮੁੱਢਲੀਆਂ ਲੋੜਾਂ ਦੀ ਅਪੂਰਤੀ ਕਾਰਨ।
ਉਸ ਤੋਂ ਬਾਅਦ ਅੱਠਵਾਂ ਪ੍ਰਸ਼ਨ, ਪੈਰੇ ਅਨੁਸਾਰ ਮਨੁੱਖ ਨੇ ਮਸਨੂਈ ਸਹਾਰੇ ਤਲਾਸ਼ਣੇ ਕਿਉਂ ਸ਼ੁਰੂ ਕਰ ਦਿੱਤੇ? ਹਾਂਜੀ, ਇਹਦਾ ਉੱਤਰ ਆਊਗਾ ਚੌਥਾ, ਉਪਰੋਕਤ ਸਾਰੇ, ਕਿਉਂਕਿ ਇਹਦੀਆਂ ਤਿੰਨੇ ਆਪਸ਼ਨਾਂ ਸਹੀ ਨੇ, ਇਸ ਕਰਕੇ ਇਹਦਾ ਉੱਤਰ ਕੀ ਹੈ? ਚੌਥਾ, ਉਪਰੋਕਤ ਸਾਰੇ ਨੇ। ਮਨੁੱਖੀ ਇਕੱਲਤਾ ਕਾਰਨ, ਦੂਜਾ ਮਨੁੱਖ ਮਨੁੱਖ ਦਾ ਸਹਾਰਾ ਨਾ ਬਣਨ ਕਾਰਨ, ਤੀਜਾ ਇਨਸਾਨ ਦੀ ਇਨਸਾਨ ਤੋਂ ਆਤਮਿਕ ਦੂਰੀ ਕਾਰਨ। ਇਸ ਕਰਕੇ ਇਹ ਤਿੰਨੇ ਆਪਸ਼ਨਾਂ ਸਹੀ ਨੇ, ਇਹਦਾ ਉੱਤਰ ਆਊਗਾ ਚੌਥਾ, ਉਪਰੋਕਤ ਸਾਰੇ। ਉਸ ਤੋਂ ਬਾਅਦ ਨੌਵਾਂ ਪ੍ਰਸ਼ਨ, ਆਵਾਜਾਈ ਤੇ ਸੰਚਾਰ ਦੇ ਸਾਧਨਾਂ ਦੀ ਕੀ ਦੇਣ ਹੈ? ਹਾਂਜੀ, ਇਹਦਾ ਉੱਤਰ ਆਊਗਾ ਦੂਜਾ, ਬਾਹਰੀ ਫਾਸਲੇ ਘਟਾਏ ਹਨ। ਅੱਗੇ 10ਵਾਂ ਪ੍ਰਸ਼ਨ, ਮਾਨਸਿਕ ਅਤੇ ਆਤਮਿਕ ਪੱਧਰ ਉੱਤੇ ਇਨਸਾਨ ਕਿਸ ਨਾਲ ਤਾਲਮੇਲ ਰੱਖਣ ਵਿੱਚ ਫੇਲ ਹੋ ਗਿਆ ਹੈ? ਹਾਂਜੀ, ਇਹਦਾ ਉੱਤਰ ਆਊਗਾ ਤੀਜਾ, ਭੌਤਿਕ ਵਾਤਾਵਰਨ ਨਾਲ। ਠੀਕ ਹੈ ਜੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ 11 ਤੋਂ 15, ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਅਗਲੇ 11 ਤੋਂ 15 ਪ੍ਰਸ਼ਨ ਨੇ ਜਿਹੜੇ, ਉਹ ਵੀ ਆਪਾਂ ਨੇ ਪੈਰੇ ਦੇ ਵਿੱਚੋਂ ਹੀ ਦੇਣੇ ਨੇ। ਪੈਰੇ ਨੂੰ ਧਿਆਨ ਨਾਲ ਪੜ੍ਹੋ ਤੇ ਜਿਹੜੇ ਪ੍ਰਸ਼ਨ ਦਿੱਤੇ ਹੋਏ ਨੇ ਉਹਨਾਂ ਨੂੰ ਟਿਕ ਕਰੋ। ਹਾਂਜੀ, ਅੱਗੇ 11ਵਾਂ ਪ੍ਰਸ਼ਨ ਹੈ, ਬੁੱਧੀ ਜਜ਼ਬੇ ਅਧੀਨ ਕਿਸ ਵਿਧਾ ਵਿੱਚ ਹੁੰਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਪਹਿਲਾ, ਨਿੱਕੀ ਕਹਾਣੀ ਵਿੱਚ। ਅੱਗੇ 12ਵਾਂ ਪ੍ਰਸ਼ਨ, ਪੜ੍ਹਨ ਵਾਲੇ ਨੂੰ ਅੰਦਰ ਝਾਤੀ ਮਾਰਨ ਦੀ ਪ੍ਰੇਰਨਾ ਕੌਣ ਦਿੰਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਤੀਜਾ, ਪਹਿਲਾ ਅਤੇ ਦੂਜਾ ਦੋਵੇਂ। ਇਹਦੇ ਉੱਤਰ ਦੋਨੋਂ ਠੀਕ ਨੇ, ਪਹਿਲਾ ਵੀ ਤੇ ਦੂਜਾ ਵੀ, ਨਿੱਕੀ ਕਹਾਣੀ ਤੇ ਦੂਜਾ ਨਿਬੰਧ, ਇਸ ਕਰਕੇ ਇਹਦਾ ਉੱਤਰ ਤੀਜਾ ਆਊਗਾ, ਪਹਿਲਾ ਤੇ ਦੂਜਾ ਦੋਵੇਂ। ਠੀਕ ਹੈ ਜੀ। ਉਸ ਤੋਂ ਬਾਅਦ 13ਵਾਂ ਪ੍ਰਸ਼ਨ, ਕਿਸ ਕਹਾਣੀ ਵਿੱਚ ਵਿਚਾਰਾਂ ਦੀ ਪ੍ਰਧਾਨਤਾ ਹੁੰਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਦੂਜਾ, ਵਿਚਾਰਾਤਮਿਕ ਕਹਾਣੀ ਵਿੱਚ। ਅੱਗੇ 14ਵਾਂ ਪ੍ਰਸ਼ਨ, ਕਿਹੜੇ ਸਾਹਿਤ ਰੂਪ ਵਿੱਚ ਲੇਖਕ ਸਿੱਧੇ ਸੰਬੋਧਨ ਦੀ ਵਿਧੀ ਨੂੰ ਅਪਣਾਉਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਤੀਜਾ, ਨਿਬੰਧ। ਅੱਗੇ 15ਵਾਂ ਪ੍ਰਸ਼ਨ, ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਸਾਹਿਤ ਰੂਪ ਨਿਬੰਧ ਦੇ ਸੰਬੰਧ ਵਿੱਚ ਬਿਲਕੁਲ ਗਲਤ ਹੈ? ਹਾਂਜੀ, ਇਹਦਾ ਉੱਤਰ ਆਊਗਾ ਚੌਥਾ।
ਨਿਬੰਧ ਦੇ ਸੰਬੰਧ ਵਿੱਚ ਪਹਿਲੇ ਤਿੰਨ ਆਪਸ਼ਨ ਨੇ ਜਿਹੜੇ ਬਿਲਕੁਲ ਸਹੀ ਨੇ, ਚੌਥਾ ਗਲਤ ਹੈ। ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਆਪਣੇ ਸਬਜੈਕਟ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।